ਸੋ ਇਹ ਤਸਵੀਰਾਂ ਜੋ ਤੁਸੀਂ ਤੁਹਾਨੂੰ ਦਿਖਾ ਰਹੇ ਸੀ ਸਕਰੀਨ ਤੇ, ਇਹ ਤਸਵੀਰਾਂ ਉਸ ਪਰਿਵਾਰ ਦੀਆਂ ਨੇ ਜਿਸ ਪਰਿਵਾਰ ਨੇ ਆਪਣੀ ਧੀ ਨੂੰ ਜੋ ਛੇੜਦੇ ਸੀਗੇ ਨੌਜਵਾਨ, ਉਹਨਾਂ ਨੂੰ ਰੋਕਣਾ ਜਿਹੜਾ ਸੀ ਇਸ ਪਰਿਵਾਰ ਨੂੰ ਮਹਿੰਗਾ ਪੈ ਗਿਆ। ਸੋ ਦੱਸ ਦਿੰਦੇ ਹਾਂ ਕਿ ਗੁਆਂਢੀ ਘਰ ਦੇ ਵਿੱਚ ਕੁਝ ਮੁੰਡੇ ਜਿਹੜੇ ਸੀਗੇ ਉਹ ਬੈਠੇ ਹੋਏ ਸੀ ਔਰ ਇਸ ਪਰਿਵਾਰ ਦੀ ਜੋ ਨਾਬਾਲਗ ਧੀ ਸੀ ਉਹ ਸਮਾਨ ਲੈਣ ਦੇ ਲਈ ਦੁਕਾਨ ਤੇ ਜਾ ਰਹੀ ਸੀ, ਤਾਂ ਇਹਨਾਂ ਮੁੰਡਿਆਂ ਨੇ ਉਸ ਲੜਕੀ ਨਾਲ ਛੇੜਛਾੜ ਕੀਤੀ। ਜਦੋਂ ਉਸ ਲੜਕੀ ਨੇ ਘਰ ਦੇ ਵਿੱਚ ਆ ਕੇ ਦੱਸਿਆ ਤਾਂ ਲੜਕੀ ਦੀ ਜਿਹੜੀ ਮਾਂ ਹੈ ਉਹ ਆਪਣੇ ਗੁਆਂਢੀ ਘਰ ਜਾ ਕੇ ਉਹਨਾਂ ਨੂੰ ਕੰਪਲੇਨ ਦੇਣ ਗਈ, ਪਰ ਉਹਨਾਂ ਨੂੰ ਨਹੀਂ ਸੀ ਪਤਾ ਕਿ ਇਹਨਾਂ ਨੌਜਵਾਨਾਂ ਨੇ ਉਹਨਾਂ ਦੇ ਉੱਤੇ ਹੀ ਹਮਲਾ ਕਰ ਦੇਣਾ ਹੈ। ਫਿਲਹਾਲ ਘਰ ਦੀ ਕੱਲੀ ਕੱਲੀ ਚੀਜ਼ ਨੂੰ ਤੋੜਿਆ ਗਿਆ ਹੈ ਇਹਨਾਂ ਮੁੰਡਿਆਂ ਵੱਲੋਂ ਔਰ ਪਰਿਵਾਰ ਨੇ ਨਾਲ ਦੇ ਕਿਸੇ ਘਰ ਦੇ ਵਿੱਚ ਲੁੱਕ ਕੇ ਆਪਣੀ ਜਾਨ ਬਚਾਈ ਹੈ। ਸੋ ਤਸਵੀਰਾਂ ਤੁਸੀਂ ਦੇਖ ਸਕਦੇ ਹੋ ਕਿ ਕਿਸ ਤਰ੍ਹਾਂ ਦੇ ਨਾਲ ਤਸ਼ੱਦਦ ਜਿਹੜਾ ਹੈ ਇਸ ਪਰਿਵਾਰ ਦੇ ਉੱਤੇ ਢਾਇਆ ਗਿਆ ਹੈ। ਪਰਿਵਾਰ ਜਦੋਂ ਆਉਂਦਾ ਹੈ ਵਾਪਸ ਆਪਣੇ ਘਰ ਦੇ ਵਿੱਚ ਤਾਂ ਉਹ ਵੀ ਦੇਖ ਕੇ ਹੈਰਾਨ ਰਹਿ ਜਾਂਦਾ ਹੈ। ਘਰ ਦੀ ਹਰ ਇੱਕ ਚੀਜ਼ ਨੂੰ ਤੋੜਿਆ ਗਿਆ ਹੈ, ਇੱਥੋਂ ਤੱਕ ਕਿ ਜੋ ਅਲਮਾਰੀਆਂ ਸੀ ਉਹਨਾਂ ਦੇ ਲੌਕ ਤੱਕ ਤੋੜ ਦਿੱਤੇ ਗਏ ਨੇ। ਫਿਲਹਾਲ ਲਗਾਤਾਰ ਤਸਵੀਰਾਂ ਸਕਰੀਨ ਤੇ ਤੁਹਾਨੂੰ ਦਿਖਾ ਰਹੇ ਹਾਂ। ਤਸਵੀਰਾਂ ਜਿਹੜੀਆਂ ਨੇ ਉਹ ਪਿੰਡ ਭਗਤਪੁਰਾ ਦੀਆਂ ਨੇ, ਜਿੱਥੇ ਜੋ ਕਿ ਅਟਾਰੀ ਦੇ ਅਧੀਨ ਆਉਂਦਾ ਹੈ ਔਰ ਇੱਥੇ ਇੱਕ ਨਾਬਾਲਿਗ ਧੀ ਨੂੰ ਛੇੜਨ ਤੋਂ ਇੱਕ ਪਰਿਵਾਰ ਨੂੰ ਮਹਿੰਗਾ ਪੈ ਗਿਆ। ਜਦੋਂ ਪਰਿਵਾਰ ਵਾਲੇ ਉਸ ਨੌਜਵਾਨਾਂ ਦੇ ਕੋਲ ਜਾਂਦੇ ਨੇ, ਮਨਾ ਕਰਦੇ ਨੇ ਕਿ ਉਹ ਅਜਿਹਾ ਨਾ ਕਰਨ, ਤਾਂ ਉਹ ਦੋਸ਼ੀ ਜਿਹੜੇ ਨੇ ਉਹ ਤੇਜ਼ਧਾਰ ਹਥਿਆਰ ਲੈ ਕੇ ਘਰ ਵੱਲ ਨੂੰ ਪਹੁੰਚਦੇ ਨੇ। ਜਦੋਂ ਘਰਦਿਆਂ ਨੂੰ ਪਤਾ ਲੱਗਦਾ ਹੈ, ਉਹਨਾਂ ਨੂੰ ਆ ਕੇ ਬਾਹਰ ਦੇ ਜਿਹੜੇ ਹੋਰ ਲੋਕ ਸੀਗੇ ਉਹ ਦੱਸਦੇ ਨੇ ਕਿ ਕੁਝ ਨੌਜਵਾਨ ਜਿਹੜੇ ਨੇ ਹਥਿਆਰ ਲੈ ਕੇ ਆ ਰਹੇ ਨੇ, ਤਾਂ ਉਹ ਪਰਿਵਾਰ ਉਸ ਘਰ ਦੇ ਵਿੱਚੋਂ ਨਿਕਲ ਕੇ ਕਿਸੇ ਹੋਰ ਘਰ ਦੇ ਵਿੱਚ ਲੁੱਕ ਕੇ ਆਪਣੀ ਜਾਨ ਬਚਾਉਂਦੇ ਨੇ। ਪਰ ਜਦੋਂ ਵਾਪਸ ਪਰਤਦੇ ਨੇ ਤਾਂ ਘਰ ਦੀ ਹਰ ਇੱਕ ਚੀਜ਼ ਜਿਹੜੀ ਹੈ ਉਹ ਤੋੜੀ ਹੋਈ ਵੇਖਦੇ ਨੇ, ਤਾਂ ਉਹ ਵੀ ਹੈਰਾਨ ਰਹਿ ਜਾਂਦੇ ਨੇ। ਫਿਲਹਾਲ ਜੋ ਨਾਬਾਲਿਗ ਲੜਕੀ ਦੀ ਮਾਤਾ ਹੈ ਰਵਿੰਦਰ ਕੌਰ, ਉਹਨਾਂ ਦੇ ਦੱਸਣ ਮੁਤਾਬਕ ਉਹਨਾਂ ਦੀ ਦਬੁਰਜੀ ਵਿਖੇ ਫਾਸਟ ਫੂਡ ਦੀ ਰੇਹੜੀ ਹੈ ਔਰ ਉਸੇ ਦੇ ਨਾਲ ਉਹ ਆਪਣਾ ਘਰ ਚਲਾਉਂਦੇ ਨੇ।
ਘਰ ਵਾਲੇ ਨੂੰ ਜਦੋਂ ਇਹ ਸਭ ਹੋਇਆ ਤੇ ਘਰ ਵਾਲੇ ਨੂੰ ਫੋਨ ਕੀਤਾ, ਘਰ ਵਾਲਾ ਪਹੁੰਚਿਆ ਔਰ ਉਹਨਾਂ ਨੇ ਪੁਲਿਸ ਨੂੰ ਇਸ ਦੀ ਸੂਚਨਾ ਦਿੱਤੀ ਔਰ ਦੱਸਿਆ ਕਿ ਉਹਨਾਂ ਦੀ ਨਾਬਾਲਗ ਧੀ ਨੂੰ ਨਾਲ ਦੇ ਜਿਹੜੇ ਮੁੰਡੇ ਨੇ 5 ਤੋਂ 6 ਤੋਂ ਵੱਧ ਨੂੰ ਉਹਨਾਂ ਨੇ ਛੇੜਿਆ। ਜਦੋਂ ਉਹਨਾਂ ਨੇ ਮਨਾ ਕੀਤਾ ਤਾਂ ਉਹ ਸਮਝਣ ਦੀ ਬਜਾਏ ਉਹਨਾਂ ਤੇ ਹੀ, ਉਹਨਾਂ ਦੇ ਪੂਰੇ ਪਰਿਵਾਰ ਦੇ ਉੱਤੇ ਜਾਂ ਘਰ ਦੇ ਉੱਤੇ ਹਮਲਾ ਕਰ ਦਿੱਤਾ। ਹਰ ਇੱਕ ਘਰ ਦੀ ਜਿਹੜੀ ਸਮਾਨ ਸੀਗਾ ਉਸ ਦੀ ਭੰਨ ਤੋੜ ਕਰ ਦਿੱਤੀ ਔਰ ਜਾਨੋਂ ਮਾਰਨ ਦੀਆਂ ਧਮਕੀਆਂ ਤੱਕ ਦੇ ਕੇ ਗਏ ਨੇ। ਫਿਲਹਾਲ ਪਿੰਡ ਦੀ ਪੰਚਾਇਤ ਤੇ ਪੁਲਿਸ ਅਧਿਕਾਰੀਆਂ ਵੱਲੋਂ ਮੌਕੇ ਦਾ ਜਾਇਜ਼ਾ ਲਿਆ ਗਿਆ ਹੈ। ਮੌਕੇ ਤੇ ਮਾਮਲੇ ਦੀ ਜਾਂਚ ਦਾ ਭਰੋਸਾ ਵੀ ਦਿੱਤਾ ਗਿਆ ਹੈ। ਪਰ ਜਿਸ ਤਰ੍ਹਾਂ ਦੀ ਗੁੰਡਾਗਰਦੀ ਵੇਖਣ ਨੂੰ ਮਿਲੀ ਹੈ, ਉਹ ਵੀ ਦਿਨ ਦਿਹਾੜੇ, ਵਾਕਈ ਬਹੁਤ ਹੈਰਾਨੀਜਨਕ ਇਹ ਖਬਰ ਹੈ, ਕਿਉਂਕਿ ਘਰ ਦੇ ਵਿੱਚ ਘਰ ਦੀ ਧੀ ਨੂੰ ਛੇੜਿਆ ਗਿਆ ਔਰ ਇਸੀ ਚੀਜ਼ ਨੂੰ ਲੈ ਕੇ ਜਦੋਂ ਮਨਾ ਕੀਤਾ ਤਾਂ ਉਸ ਪਰਿਵਾਰ ਦੇ ਉੱਤੇ ਹੀ ਹਮਲਾ ਕਰ ਦਿੱਤਾ ਗਿਆ ਜਿਸ ਪਰਿਵਾਰ ਦੀ ਧੀ ਨੂੰ ਇਹ ਨੌਜਵਾਨ ਛੇੜਦੇ ਸੀਗੇ। ਪੁਲਿਸ ਵੱਲੋਂ ਮਾਮਲਾ ਤਾਂ ਦਰਜ ਕਰ ਲਿਆ ਗਿਆ ਹੈ, ਪਰ ਹੁਣ ਵੇਖਣਾ ਹੈ ਕਿ ਪੁਲਿਸ ਇਹਨਾਂ ਦੋਸ਼ੀਆਂ ਨੂੰ ਕਦ ਤੱਕ ਸਲਾਖਾਂ ਦੇ ਪਿੱਛੇ ਕਰਦੀ ਹੈ, ਕਿਉਂਕਿ ਪਰਿਵਾਰ ਦੇ ਦੱਸਣ ਮੁਤਾਬਕ ਉਹਨਾਂ ਨੂੰ ਜੋ ਧਮਕੀਆਂ ਤੱਕ, ਜਾਨੋਂ ਮਾਰਨ ਦੀ ਧਮਕੀਆਂ ਦੇ ਕੇ ਗਏ ਨੇ ਔਰ ਸਾਫ਼ ਕਹਿ ਕੇ ਗਏ ਨੇ ਕਿ ਕੋਈ ਵੀ ਸਮਝੌਤਾ ਹੁਣ ਉਹ ਨਹੀਂ ਕਰਨਾ ਚਾਹੁੰਦੇ, ਜਾਨੋਂ ਮਾਰ ਦੇਣਗੇ। ਇਹ ਜੋ ਲੜਕੀ ਦੀ ਮਾਤਾ ਹੈ ਉਸਦੇ ਬਿਆਨ ਨੇ, ਉਹਨਾਂ ਨੇ ਕਿਹਾ ਕਿ ਉਹਨਾਂ ਨੂੰ ਜਾਨੋਂ ਮਾਰਨ ਦੀ ਧਮਕੀਆਂ ਦੇ ਕੇ ਗਏ ਨੇ। ਅੱਜ ਤਾਂ ਉਹਨਾਂ ਨੇ ਆਪਣੀ ਜਾਨ ਕਿਸੇ ਹੋਰ ਦੇ ਵੀ ਘਰ ਦੇ ਵਿੱਚ ਲੁੱਕ ਕੇ ਆਪਣੀ ਬਚਾ ਲਈ ਹੈ, ਪਰ ਜਿਸ ਤਰ੍ਹਾਂ ਨਾਲ ਉਹਨਾਂ ਨੇ ਹਮਲਾ ਕੀਤਾ ਹੈ, ਦਰਜਨ ਤੋਂ ਵੱਧ ਮੁੰਡੇ ਜਿਹੜੇ ਸੀ ਹਥਿਆਰਾਂ ਨਾਲ ਲੈਸ ਸੀਗੇ ਔਰ ਇੱਥੋਂ ਤੱਕ ਕਿ ਫਾਇਰ ਵੀ ਕੀਤੇ ਗਏ ਨੇ। ਜੋ ਫਾਇਰਿੰਗ ਕੀਤੀ ਗਈ ਹੈ, 5 ਤੋਂ 6 ਫਾਇਰ ਕੀਤੇ ਗਏ ਨੇ। ਜੇਕਰ ਪਰਿਵਾਰ ਦਾ ਕੋਈ ਵੀ ਜੀ ਇੱਥੇ ਹੁੰਦਾ ਤਾਂ ਸ਼ਾਇਦ ਕੋਈ ਵੱਡੀ ਅਣਸੁਖਾਵੀਂ ਘਟਨਾ ਵੀ ਵਾਪਰ ਸਕਦੀ ਸੀ, ਪਰ ਇਸ ਪਰਿਵਾਰ ਨੇ ਸਿਆਣਪ ਵਰਤੀ ਔਰ ਇਸ ਘਰ ਦੇ ਵਿੱਚੋਂ ਨਿਕਲ ਕੇ ਦੂਸਰੀ ਥਾਂ ਜਾ ਕੇ ਆਪਣੀ ਜਾਨ ਬਚਾਈ। ਪਰ ਘਰ ਦੀ ਹਰ ਇੱਕ ਚੀਜ਼, ਇੱਥੋਂ ਤੱਕ ਕਿ ਕੁਰਸੀਆਂ ਤੱਕ ਵੀ ਨਹੀਂ ਛੱਡੀਆਂ, ਉਹ ਵੀ ਤੋੜ ਦਿੱਤੀਆਂ ਗਈਆਂ। ਘਰ ਦੇ ਦਰਵਾਜ਼ੇ, ਬਾਰੀਆਂ, ਹਰ ਚੀਜ਼ ਦੀ ਭੰਨਤੋੜ ਕੀਤੀ ਗਈ ਹੈ। ਇੱਥੋਂ ਤੱਕ ਕਿ ਸਮਾਨ ਵੀ ਕਾਫੀ ਨੁਕਸਾਨਿਆ ਗਿਆ ਹੈ। ਫਿਲਹਾਲ ਇਸ ਪੂਰੇ ਮਾਮਲੇ ਦੇ ਵਿੱਚ ਪੀੜਿਤ ਪਰਿਵਾਰ ਸਾਹਮਣੇ ਆਇਆ ਹੈ, ਕੀ ਕੁਝ ਆਖ ਰਿਹਾ ਤੁਹਾਨੂੰ ਸੁਣਾਉਂਦੇ ਚੱਲਦੇ ਹਾਂ। ਪੁਲਿਸ ਹੁਣ ਕੀ ਕਾਰਵਾਈ ਕਰ ਰਹੀ ਹੈ ਉਹ ਵੀ ਜਾਣਦੇ ਹਾਂ।
ਪਿੰਡ 'ਚ ਕੀ ਗੱਲ ਹੋਈ ਹੈ?
ਆ ਭਗਤੂਪੁਰਾ ਹੈ। ਸਰ, ਗੱਲ ਇਹ ਹੋਈ ਕਿ ਸਾਡੇ ਨਾਲ ਗੁਆਂਢੀ ਹੈਗੇ ਆ, ਇਹ ਘਰ 15-20 ਮੁੰਡੇ ਚੱਤੋ ਪੈਰ ਇਹਨਾਂ ਦੇ ਘਰ ਰਹਿੰਦੇ ਆ ਤੇ ਇਹਨਾਂ ਨੇ ਮੇਰੀ ਗੁੜੀਆ ਨੂੰ ਮੈਂ ਸਮਾਨ ਲੈਣ ਭੇਜਿਆ, ਇਹਨਾਂ ਨੇ ਮੇਰੀ ਗੁੜੀਆ ਨਾਲ ਸ਼ਰਾਰਤ ਕੀਤੀ ਹੈ ਤੇ ਮੈਂ ਇਹਨਾਂ ਨੂੰ ਰੋਲਾ ਪਾਇਆ। ਇਹਨਾਂ ਦੇ ਘਰ ਅਸੀਂ ਲਾਮਾ ਲੈ ਕੇ ਗਏ ਆ। ਇਹਨਾਂ ਨੇ ਪਹਿਲਾਂ ਇੱਕ ਵਾਰ ਪਹਿਲਾਂ ਉਦੋਂ ਬੰਦੇ ਪਵਾ ਤੇ ਮੇਰੇ ਘਰ ਵਾਲੇ ਦੇ ਗਲ ਪੈ ਗਏ। ਮੈਂ ਆਪਣੇ ਘਰ ਵਾਲੇ ਨੂੰ ਦਬੁਰਜੀ ਸੱਦਿਆ, ਸਾਡੀ ਫਾਸਟ ਫੂਡ ਦੀ ਰੇਹੜੀ ਹੈ ਦਬੁਰਜੀ। ਉਹਨਾਂ ਨੂੰ ਅਸੀਂ ਸੱਦਿਆ ਕਿ ਆਓ ਕਿ ਇਸ ਤਰ੍ਹਾਂ ਇਸ ਤਰ੍ਹਾਂ ਗੱਲ ਹੋ ਗਈ। ਇਹ ਆਏ ਪਹਿਲਾਂ, ਉਦੋਂ ਮੇਰੇ ਘਰ ਵਾਲੇ ਦੇ ਗਲ ਪੈ ਗਏ। ਮੁੜ ਕੇ ਅਸੀਂ ਇਸ ਤਰ੍ਹਾਂ ਡਰ ਡੁਰ ਗਏ ਕਿ ਹਾਂ ਵੀ ਇਹ ਜ਼ਿਆਦੇ ਬੰਦੇ ਬੁੰਦੇ ਨਾ ਲੈ ਆਣ। ਫਿਰ ਸਾਨੂੰ ਸਾਰਿਆਂ ਨੇ ਦੱਸਿਆ ਕਿ ਇਹ ਬੰਦੇ ਲੈ ਆਏ ਆ। ਅਸੀਂ ਭੱਜ ਕੇ ਕਿਸੇ ਦੇ ਘਰ ਵੜ ਗਏ ਆ। ਮਗਰੋਂ ਇਹਨਾਂ ਨੇ ਸਾਡਾ ਸਾਰਾ ਘਰ ਤੋੜਤਾ ਹੈ।
ਕਿੰਨਾ ਕੁ ਨੁਕਸਾਨ ਹੋ ਗਿਆ?
ਬਹੁਤ ਜ਼ਿਆਦਾ ਨੁਕਸਾਨ ਹੋਇਆ ਹੈ।
ਕਿਹੜੇ ਕਿਹੜੇ ਹਥਿਆਰ ਸੀ ਇਹਨਾਂ ਕੋਲ?
ਉਹਨਾਂ ਕੋਲ ਹੈਗੇ ਦਾਤਰ ਲੈ ਕੇ ਆਏ, ਕਿਰਪਾਨਾਂ, ਪਿਸਤੌਲਾਂ ਵੀ ਲੈ ਕੇ ਆਏ ਆ। ਫੈਰ ਕੱਢੇ, 7 ਫੈਰ ਕੱਢੇ ਇਹਨਾਂ ਨੇ। ਚਾਰ ਫੈਰ ਇਹਨਾਂ ਨੇ ਮੇਰੇ ਜੇਠ ਦੇ ਘਰ ਕੱਢੇ ਆ, ਤਿੰਨ ਫੈਰ ਇਹਨਾਂ ਨੇ ਸਾਡੀ ਗਲੀ 'ਚ ਕੱਢੇ ਆ ਸਰ।
ਕਿਸ ਤਰ੍ਹਾਂ ਤੁਸੀਂ ਜਾਨ ਬਚਾਈ ਆਪਣੀ?
ਅਸੀਂ ਭੱਜ ਕੇ ਕਿਸੇ ਦੇ ਘਰ ਵੜ ਕੇ ਜਾ ਕੇ ਲੁੱਕ ਗਏ ਆ।
ਤੁਹਾਨੂੰ ਗਾਂਹ ਵੀ ਖਤਰਾ ਹੈ?
ਹਾਂਜੀ, ਗਾਂਹ ਵੀ ਬਹੁਤ ਖਤਰਾ ਸਰ ਸਾਨੂੰ। ਇਹ ਕੁਝ ਵੀ ਕਰਦੇ, ਹੁਣ ਵੀ ਧਮਕੀਆਂ ਲਾ ਰਹੇ ਆ ਕਿ ਅਸੀਂ ਨਹੀਂ ਇਹਨਾਂ ਨਾਲ ਕੁਝ ਨਿਬੇੜਨਾ, ਅਸੀਂ ਮਾਰਨੇ ਇਹਨਾਂ ਦੇ ਬੰਦੇ।
ਪੁਲਿਸ ਆਈ ਮੌਕੇ ਤੇ?
ਹਾਂਜੀ, ਪੁਲਿਸ ਸਾਹਿਬ ਆਏ ਆ, SHO sir ਆਏ ਹੈਗੇ ਚਾਟੀਵਿੰਡ ਥਾਣੇ ਤੋਂ, ਡਿਪਟੀ ਸਾਹਿਬ ਆਏ ਆ, ਸਾਰਾ ਮੌਕਾ ਵਾਰਦਾਤ ਦੇਖ ਕੇ ਗਏ ਆ। ਪਿੰਡਾਂ ਦੇ ਸਰਪੰਚ, ਬਲਾਕ ਦੇ ਮੈਂਬਰ ਸਭ ਆ ਕੇ ਸਾਰਾ ਮੌਕਾ ਦੇਖ ਕੇ ਜਾ ਚੁੱਕੇ ਹੈਗੇ।
ਕੀ ਮੰਗ ਕਰਦੇ ਹੋ?
ਮੰਗ ਇਹੋ ਕਰਦੇ ਆ ਕਿ ਇਹਨਾਂ ਲੋਕਾਂ ਤੋਂ ਪਿੰਡ 'ਚ ਬਿਲਕੁਲ ਇਹਨਾਂ ਦਾ ਆਉਣਾ ਜਾਣਾ ਬੰਦ ਕਰਾਇਆ ਜਾਵੇ ਔਰ ਇਹਨਾਂ ਨੂੰ ਸਖਤ ਤੋਂ ਸਖਤ ਇਹਨਾਂ ਦੀ ਕਾਰਵਾਈ ਕੀਤੀ ਜਾਵੇ।
ਮੇਰਾ ਨਾਂ ਧਰਮਿੰਦਰ ਹੈ ਸਰ।
ਤੇ ਕਿਹੜਾ ਪਿੰਡ ਜੀ?
ਪਿੰਡ ਭਗਤੂਪੁਰਾ ਸਰ।
ਕੀ ਗੱਲ ਹੋਈ ਘਰ 'ਚ?
ਸਰ, ਅੱਜ ਇਹਨਾਂ ਨੇ 2 ਨੰਬਰ ਦਾ ਕੰਮ ਕਰਦੇ ਨੇ ਇਹ ਮੁੰਡਿਆਂ, ਸਾਡੇ ਗੁਆਂਢੀ ਹੈਗੇ ਨੇ ਨਾਲ। ਇਹ ਬੰਦੇ ਬੁੰਦੇ ਲੈ ਗਏ, ਇਹਨਾਂ ਨੇ ਇੱਧਰ ਤੰਗ ਬੜਾ ਪਰੇਸ਼ਾਨ ਬੜਾ ਕੀਤਾ ਸੀ ਤੇ ਇਹਨਾਂ ਨੇ ਥੋੜ੍ਹੀ ਜਿਹੀ ਹਰਕਤ ਕੀਤੀ ਸਾਡੀ ਗੁੜੀਆ ਨਾਲ ਤੇ ਉਹਦਾ ਕਰਕੇ ਅਸੀਂ ਇਹਨਾਂ ਨੂੰ ਡੱਕਿਆ, ਬੋਲਿਆ ਤੇ ਆਹ ਵੇਖੋ, ਉਹਨਾਂ ਨੇ ਸਾਡੇ ਘਰ ਦਾ ਨੁਕਸਾਨ ਕਿੰਨਾ ਕਰਤਾ ਜੀ ਕਿ ਤੁਸੀਂ ਸਾਨੂੰ ਕੌਣ ਹੁੰਦੇ ਡੱਕਣ। ਇੱਥੇ ਗੋਲੀਆਂ ਚਲਾ ਕੇ ਗਏ ਨੇ, ਫਾਇਰ ਕਰਕੇ ਗਏ ਨੇ ਸਰ। ਆਹ ਵੇਖੋ, ਸਾਰਾ ਮੇਰੇ ਘਰ ਦਾ ਨੁਕਸਾਨ ਕਰਤਾ ਨੇ।
ਕਿੰਨੇ ਕੁ ਵਜੇ ਦੀ ਗੱਲ ਹੈ? ਕਿੰਨੇ ਕੁ ਵਜੇ ਦੀ ਗੱਲ ਹੈ?
ਇਹ ਰਾਤ ਦੀ ਗੱਲ ਹੈ ਸਰ।
ਤੇ ਕਿੰਨੇ ਜਣੇ ਆਏ ਸੀ?
ਇਹ ਸਰ ਘੱਟੋ ਘੱਟ 30-35 ਬੰਦੇ ਹੈਗੇ ਸੀ। ਹਾਂਜੀ।
ਕੀ ਕੀ ਹਥਿਆਰ ਸੀ ਉਹਨਾਂ ਕੋਲ?
ਹਾਂਜੀ।
ਕੀ ਕੀ ਹਥਿਆਰ ਸੀ ਇਹਨਾਂ ਕੋਲ?
ਹਥਿਆਰ ਸਰ ਉਹਨਾਂ ਕੋਲ ਬੰਦੂਕਾਂ ਹੈਗੀਆਂ ਸੀ ਤੇ ਆਪਣੇ ਦਾਤਰ ਵਗੈਰਾ ਹੈਗੇ, ਕਿਰਪਾਨਾਂ ਵਗੈਰਾ ਹੈਗੀਆਂ। ਆਹ ਦੇਖੋ, ਆਹ ਸਾਰੇ ਸਾਰਾ ਨੁਕਸਾਨ ਕਰਕੇ ਗਏ ਨੇ ਮੇਰਾ।
ਤੁਸੀਂ ਉਹ ਕਿੱਥੇ ਫਿਰ ਪੰਜਾਬ ਦੇ?
ਅਸੀਂ ਤੇ ਸਰ ਆਪਾਂ ਪੁਲਿਸ ਆਈ ਸੀ ਤੇ ਬੰਦੇ ਬੁੰਦੇ ਉਹਨਾਂ ਦੇ ਆਏ ਸੀ ਤਾਂ ਅਸੀਂ ਤੇ ਘਰੋਂ ਭੱਜ ਗਏ ਆਪਣੇ। ਅਸੀਂ ਘਰੋਂ ਚਲ ਗਏ ਕਿ ਜੇ ਜ਼ਿਆਦਾ ਨੁਕਸਾਨ ਨਾ ਹੋ ਜੇ ਆਪਣਾ। ਇਸ ਕਰਕੇ ਉਹਨਾਂ ਨੇ ਵੇਖਿਆ ਕਿ ਇਹਨਾਂ ਦੇ ਘਰ ਕੋਈ ਨਹੀਂ ਹੈਗਾ ਤੇ ਉਹਨਾਂ ਨੇ ਆਪੇ ਭੰਨ ਤੋੜ ਕਰਤੀ।
ਕਿੰਨਾ ਕੁ ਨੁਕਸਾਨ ਹੋਇਆ ਹੁਣ ਤੱਕ?
ਹਾਂਜੀ।
ਨੁਕਸਾਨ ਕਿੰਨਾ ਕੁ ਹੋ ਗਿਆ?
ਨੁਕਸਾਨ ਤੇ ਸਰ ਬਹੁਤ ਜ਼ਿਆਦਾ ਹੋ ਗਿਆ, ਤੁਸੀਂ ਦੇਖ ਹੀ ਲਿਆ ਆ ਕੇ ਇੰਨਾ ਨੁਕਸਾਨ ਹੋਇਆ ਹੈ।
ਪੁਲਿਸ ਆਈ ਮੌਕੇ ਤੇ?
ਹਾਂਜੀ, ਪੁਲਿਸ ਆਏ, ਮੌਕਾ ਵੇਖ ਕੇ ਗਏ ਨੇ, ਪਰ ਪੁਲਿਸ ਵਾਲਿਆਂ ਦੇ ਅਜੇ ਤੱਕ ਤੇ ਚਲੋ।
ਛੋਟਾ।
ਹਾਂਜੀ।
ਕੀ ਮੰਗ ਕਰਦੇ ਹੋ?
ਮੰਗ ਅਸੀਂ ਇਹੀ, ਇਹਨਾਂ ਨੂੰ ਕੜੀ ਤੋਂ ਕੜੀ ਸਜ਼ਾ ਦਿੱਤੀ ਜਾਵੇ ਇਹਨਾਂ ਨੂੰ ਤੇ ਇਹਨਾਂ ਦੇ ਜਿਹੜੇ 2 ਨੰਬਰ ਦੇ ਧੰਦੇ ਉਹ ਬੰਦ ਕਰਾਏ ਜਾਣ।
ਹਾਂਜੀ, ਮੇਰੇ ਬਲਾਕ ਦੇ ਅਧੀਨ ਆਉਂਦੇ ਪਿੰਡ ਭਗਤੂਪੁਰੇ ਵਿੱਚ ਜਿਹੜੀ ਰਾਤ ਨੂੰ ਵਾਰਦਾਤ ਹੋਈ ਆ, ਬਹੁਤ ਹੀ ਸ਼ਰਮਨਾਕ ਗੱਲ ਆ। ਕਿਸੇ ਦੇ ਘਰ ਵਿੱਚ ਆਣ ਕੇ ਏਡਾ ਤਗੜਾ ਨੁਕਸਾਨ ਕਰਨਾ। ਤੇ ਆਣ ਕੇ ਪਤਾ ਲੱਗਾ ਵਾ, ਉਹਨਾਂ ਦੇ ਘਰ ਦੇ ਵਾਰਸਾਂ ਤੋਂ ਅਸੀਂ ਪੁੱਛਿਆ ਵਾ, ਕਹਿੰਦੇ ਕਿ ਸਾਡੀ ਬੇਟੀ ਨੂੰ ਕਿਤੇ ਤੇ ਬੰਦੇ ਛੇੜਦੇ ਸੀ, ਅਸੀਂ ਉਹਨਾਂ ਦੇ ਸਬੰਧ ਦੇ ਵਿੱਚ ਉਹਨਾਂ ਨੂੰ ਡੱਕਿਆ ਵਾ ਤੇ ਜਿਹਦੇ ਕਰਕੇ ਇਹ ਸਾਰਾ ਮਾਮਲਾ ਉਹਨਾਂ ਨੇ ਰਾਤ ਆਣ ਕੇ ਬੰਦੇ ਬਾਹਰੋਂ ਅਣਪਛਾਤੇ ਬੰਦੇ ਲਿਆ ਕੇ, ਕੁਝ ਇਹਨਾਂ ਨੂੰ ਜਾਣੂ ਆ ਬੰਦੇ ਜਿਹੜੇ ਪਿੰਡ ਦੇ, ਉਹਨਾਂ ਲਿਆ ਕੇ ਉਹਨਾਂ ਨੇ ਗਲ ਪਏ ਆ, ਭੰਨ ਤੋੜ ਕੀਤੀ ਆ, ਘਰ ਦਾ ਸਾਰਾ ਤਹਿਸ ਨਹਿਸ ਕਰ ਦਿੱਤਾ ਸਮਾਨ। ਅਸੀਂ ਦੋਸ਼ੀਆਂ ਦੇ ਖਿਲਾਫ ਪੰਜਾਬ ਪੁਲਿਸ ਤੋਂ ਇਹ ਕਿ ਚਾਹੁੰਦੇ ਆ ਕਿ ਇਹਨਾਂ ਦੇ ਖਿਲਾਫ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਵੇ ਤਾਂ ਜੋ ਇਹੋ ਜਿਹੀ ਦਿਲਵਦੀ ਕੋਈ ਹੋਰ ਨਾ ਕਰ ਸਕੇ ਤੇ ਅਸੀਂ ਇਨਸਾਫ ਦੀ ਗੁਹਾਰ ਲਾਉਂਦੇ ਆ ਕਿ ਇਹਨਾਂ ਭਰਾਵਾਂ ਨੂੰ, ਇਹਨਾਂ ਨੂੰ ਭੈਣ ਭਰਾਵਾਂ ਨੂੰ ਇਨਸਾਫ ਮਿਲੇ। ਸੋ ਇੰਨੀਆਂ ਹੀ ਬੇਨਤੀਆਂ ਵਾ। ਸਾਡੇ SHO ਸਾਹਿਬ ਨੂੰ ਅਸੀਂ ਕਾਲ ਕੀਤੀ ਆ ਮੌਕੇ ਤੇ, ਉਹਨਾਂ ਨੇ ਵੀ ਰਾਤੀ ਆਣ ਕੇ ਵੇਖਿਆ ਵਾ, ਸਾਰਾ ਜਾਇਜ਼ਾ ਲਿਆ ਵਾ ਤੇ ਹੁਣ ਅਸੀਂ ਚਾਹੁੰਦੇ ਆ ਕਿ ਜਿਹੜੀ ਵੀ ਕਾਰਵਾਈ ਹੈ ਇਹਨਾਂ ਦੇ ਉੱਤੇ ਬਣਦੀ, ਜਿਹੜੀ ਵੀ ਵੱਧ ਤੋਂ ਵੱਧ ਕਾਰਵਾਈ ਕੀਤੀ ਜਾਵੇ ਤੇ ਇਹਨਾਂ ਨੂੰ ਇਨਸਾਫ ਦਵਾਇਆ ਜਾਵੇ।
ਸਰਪੰਚ ਸਾਹਿਬ, ਸਾਡੇ ਸਰਪੰਚ ਸਾਹਿਬ ਭਗਤੂਪੁਰੇ ਤੋਂ, ਇਹ ਵੀ ਦੱਸਣਗੇ ਤੁਹਾਨੂੰ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਤੇ ਮੈਂ ਪਿੰਡ ਭਗਤੂਪੁਰੇ ਦਾ ਸਰਪੰਚ ਹਾਂ। ਸਾਡੇ ਪਿੰਡ ਕੁਝ ਲੋਕਾਂ ਨੇ ਆਣ ਕੇ ਜਿਹੜੇ ਇਹਨਾਂ ਗੁੰਡਾਗਰਦੀ ਕਰਦੇ ਆ, ਬਹੁਤ ਜ਼ਿਆਦਾ ਨੁਕਸਾਨ ਕਰ ਦਿੱਤਾ, ਬੜੀ ਭੰਨ ਤੋੜ ਕੀਤੀ ਆ। ਅਸੀਂ ਚਾਹੁੰਦੇ ਆ ਵੀ ਆ ਸੱਦੇ ਆਪਾਂ ਚੇਅਰਮੈਨ ਬੰਦੇ ਬਲਾਕ ਦੇ, ਬਹੁਤ ਸਾਰੇ ਬੰਦੇ ਆਪਾਂ ਸੱਦੇ ਆ ਮੋਹਤਬਰ, ਤੇ ਇਹਨਾਂ ਦੇ ਸਾਹਮਣੇ ਸਾਰਾ ਹੀ ਕੁਛ ਸੀਨ ਵਿਖਾਤਾ ਵਾ। ਇਹਨਾਂ ਨੂੰ ਵੱਧ ਤੋਂ ਵੱਧ ਅਸੀਂ ਆਨੇ ਆ ਵੀ ਇਨਸਾਫ ਮਿਲਣਾ ਚਾਹੀਦਾ। ਠੀਕ ਹੈ।
ਭਗਤੂਪੁਰ ਇੱਕ ਝਗੜਾ ਸੀਗਾ, ਕੱਲ੍ਹ ਰਿਪੋਰਟ ਹੋਈ ਸੀ। ਰਵਿੰਦਰ ਕੌਰ ਦਾ ਪਰਿਵਾਰ ਹੈ, ਉਹਨਾਂ ਦੀ ਕੋਈ ਲਾਗੇ ਮਿੱਠੀ ਹੋਣਾ ਨਾ ਕਿਤੇ ਕੋਈ ਪਹਿਲਾਂ ਇੱਕ ਦਿਨ ਤੂੰ ਤੂੰ ਮੈਂ ਮੈਂ ਹੋਈ ਹੈ ਤੇ ਮਿੱਠੀ ਜਿਹੜਾ ਹੈਗਾ ਆ ਓਂਕਾਰ ਜਸਮੇਰ ਸਿੰਘ, ਇਹਨਾਂ ਨੇ ਆਪਣੇ ਕੋਈ ਕਾਫੀ ਬਦਮਾਸ਼ ਗੁੰਡੇ ਬੁਲਾ ਕੇ ਉਹਨਾਂ ਦੀ ਘਰ ਦੀ ਜਿਹੜੀ ਆ ਬਹੁਤ ਜ਼ਬਰਦਸਤ ਤਰੀਕੇ ਨਾਲ ਨੁਕਸਾਨ ਤੇ ਭੰਨ ਤੋੜ ਕੀਤੀ। ਉਹਦੇ ਸਬੰਧ 'ਚ ਅਸੀਂ FIR ਦਰਜ ਕੀਤੀ ਹੈ ਮਿੱਠੀ ਹੋਣੀ ਉਹਨਾਂ ਦੇ ਖਿਲਾਫ। ਇੱਕ ਬੰਦਾ ਇਹਨਾਂ ਦਾ ਫੜ ਲਿਆ। ਪੂਰੀ ਉਹਨਾਂ ਨੇ ਜਿਹੜੀ ਗੁੰਡਾਗਰਦੀ ਕੀਤੀ ਹੈ, ਇਹਨਾਂ ਨੂੰ ਕਰਨ ਨਹੀਂ ਦਿਆਂਗੇ, ਸਾਰੇ ਅਰੈਸਟ ਕਰਾਂਗੇ, ਇਹਨਾਂ ਦੇ ਖਿਲਾਫ ਕਾਰਵਾਈ ਕੀਤੀ ਹੈ।
ਸਰ, ਕਿਹੜੇ ਤਰ੍ਹਾਂ ਦਾ ਪਰਚਾ ਦਰਜ ਕੀਤਾ ਗਿਆ?
ਇਹਨਾਂ ਦੀ ਤੋੜ ਭੰਨ ਦੀ, ਧਮਕੀ ਦੀ, ਚੋਰੀ ਦੀ, ਜਿੰਨੀਆਂ ਵੀ ਧਾਰਾਵਾਂ ਸਖਤ ਸੀ ਇਹਨਾਂ ਦੇ ਲੱਗਣ ਵਾਲੀਆਂ ਉਹ ਲਾਈਆਂ।
ਸਰ, ਤੂੰ ਇਲਾਕੇ ਵਾਸਤੇ ਕਹਿਣਾ ਵੀ ਇਹ ਨਸ਼ਾ ਪੱਤਾ ਹੀ ਵੇਚਦੇ, ਕੋਈ ਹੈ ਤੇ ਗੱਲਬਾਤ?
ਕੋਈ ਨਹੀਂ, ਇਹਨਾਂ ਦਾ ਰਿਕਾਰਡ ਛਾਣ ਰਹੇ ਹਾਂ। ਜੋ ਵੀ ਇਹਨਾਂ ਦੇ ਰਿਕਾਰਡ ਦੇ ਖਿਲਾਫ ਜੋ ਲੀਗਲ ਕਾਰਵਾਈ ਅੱਜ ਕੱਲ੍ਹ ਚੱਲ ਰਹੀ ਹੈ, ਉਹਦੇ ਮੁਤਾਬਕ ਵੀ ਇਹਨਾਂ ਦੇ ਅਮਲ 'ਚ ਲਿਆਵਾਂਗੇ। ਪੁਰਾਣੇ ਰਿਕਾਰਡ ਹੈਗਾ ਇਹਨਾਂ ਦਾ ਸਾਰਾ।
ਇੰਦਰ ਕੌਰ ਨਾਮ ਹੈ ਮੇਰਾ।
ਕਿਹੜਾ ਪਿੰਡ ਹੈ?
ਹਾਂ, ਭਗਤੂਪੁਰਾ ਹੈ।
ਕੀ ਗੱਲ ਹੋਈ ਹੈ?
ਸਰ, ਗੱਲ ਇਹ ਵੀ ਕਿ ਸਾਡੇ ਨਾਲ ਗੁਆਂਢੀ ਹੈਗੇ ਆ, ਇਹ ਘਰ 15-20 ਮੁੰਡੇ ਚੱਤੋ ਪੈਰ ਇਹਨਾਂ ਦੇ ਘਰ ਰਹਿੰਦੇ ਆ ਤੇ ਇਹਨਾਂ ਨੇ ਮੇਰੀ ਗੁੜੀਆ ਨੂੰ ਮੈਂ ਸਮਾਨ ਲੈਣ ਭੇਜਿਆ, ਇਹਨਾਂ ਨੇ ਮੇਰੀ ਗੁੜੀਆ ਨਾਲ ਸ਼ਰਾਰਤ ਕੀਤੀ ਹੈ ਤੇ ਮੈਂ ਇਹਨਾਂ ਨੂੰ ਰੋਲਾ ਪਾਇਆ, ਇਹਨਾਂ ਦੇ ਘਰ ਅਸੀਂ।